ਜੱਟ ਮਾਰਤਾ ਮੂਸੇ ਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਨਾ ਮਾਂ ਨਾ, ਤੂੰ ਇੱਕ ਸ਼ੇਰ ਨੂੰ ਜਨਮ ਦਿੱਤਾ। ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ।
ਦਸ ਤਾਰਾ ਕੱਢੋ ਸਾ ਸੋ ਚੰਗਾ ਵਾਲੀ ਇੱਕ ਇੱਕ ਮੋ ਸਾ ਸੋ ਅਜੇ ਵਜੇ ਕੇ ਕਿ ਬੋਜੇ ਖੜੀਆਂ ਨੀ ਚੰਗੀ ਜਾਣੇ ਤੇ ਕੋ ਸਾ ਸੋ ਕੁਚੀਆਂ ਨੇ ਨੇ ਨੀ ਚੋਣਾ ਚੋਣਾ ਦੇ ਕੁਚੀਆਂ ਨੇ ਨੇ ਦੇ ਫੁੱਲੇ ਥਾਉਣ ਦੇ ਕੁਚੀਆਂ ਨੇ ਨੇ ਤੇ ਭੁੱਖੇ ਫੈਮ ਦੇ ਨਾਮ ਤਰਾ ਕੇ ਤੇ ਹੋਣਾ ਚੋਣਾ ਦੇ ਉਸੇ ਨਾਮ ਨਾਮ ਨਾ ਪੰਡ ਨਾਮ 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 ਸਾਮਿਆ ਹਾਂ ਆਪਰਾ ਤੂੰ ਆ ਥਮ ਯਾਰ ਮੈਨੂੰ ਹੋਈ।
ਪੁੱਤ ਤੇਰਾ ਹਿੱਟ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਉੱਚੀ ਨਾਲ ਹੀ ਜਿਹੜੇ
ਅਸੇ ਦੇ ਤੂੰ ਤੁਰਿਆ।
ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ। ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਤੁਹਾਡੇ ਨਾਲ ਮੁਕੁਲ। ਤੇ ਜੋ ਕਿ ਸਿੱਧੂ ਮੂਸੇਵਾਲਾ ਕੀ ਜੋ ਲੋਕਾਂ ਦੇ ਦਿਲਾਂ 'ਚ ਰਾਜ ਕਰਦਾ ਹੈ ਔਰ ਜੋ ਜਿਹੜੇ ਲ- ਸਿੱਧੂ ਮੂਸੇਵਾਲੇ ਦੇ ਫੈਨ ਨੇ, ਉਹ ਫੈਨਾਂ ਦੇ ਵਿੱਚੋਂ ਹੀ ਕਾਫੀ ਲੱਖਾਂ ਦੇ ਤਾਦਾਦ ਨਾਲ ਜੋ ਫੈਨ ਨੇ ਸਿੱਧੂ ਮੂਸੇਵਾਲੇ ਦੇ, ਉਹਨਾਂ ਦੇ ਵਿੱਚੋਂ ਇੱਕ ਕੁ- ਲੜਕੀ ਹੈ, ਆਪਣੇ ਨਾਲ ਬੇਟੀ ਹੈ, ਇੱਕ ਧੀ ਧਿਆਣੀ ਹੈ, ਜੋ ਉਹਨਾਂ ਨਾਲ ਗੱਲਬਾਤ ਕਰਵਾਉਂਦੇ ਹਾਂ ਆਪਾਂ ਕਿ ਉਹ ਗਾਣੇ ਵੀ ਗਾ ਚੁੱਕੀ ਹੈ, ਉਹਦੇ ਗਾਣੇ ਰਿਲੀਜ਼ ਵੀ ਕਰ ਚੁੱਕੀ ਹੈ ਤੇ ਉਹਨਾਂ ਦੇ ਮੰਮਾ ਨੇ ਜੋ ਅ, ਇਹ ਲਿਖਦੇ ਵੀ ਰਾਈਟਰ ਨੇ ਵੀ ਨੇ ਤੇ ਆਪਾਂ ਗੱਲਬਾਤ ਕਰਾਉਂਦੇ ਹਾਂ ਉਹਨਾਂ ਦੇ ਮੰਮਾ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਤੇ ਜਿਹੜੇ ਤੁਸੀਂ ਅ, ਸਿੱਧੂ ਮੂਸੇਵਾਲੇ ਦੇ ਗਾਣੇ ਲਿਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਜਦੋਂ ਬਾਈ ਦੀ ਡੈਥ ਹੋਈ ਸੀ ਬਾਈ ਜੀ, ਅਤੇ ਅਸੀਂ ਇੱਕ ਬਾਪੂ ਜੀ ਦੀ ਵੀਡੀਓ ਦੇਖੀ ਜਿਹਦੇ ਵਿੱਚ ਬਾਪੂ ਜੀ ਨੇ ਜ਼ੋਰ ਨਾਲ ਪੱਟ 'ਤੇ ਥਾਪੀ ਮਾਰੀ ਬਾਈ ਜੀ ਦੀ ਡੈਥ ਤੋਂ ਬਾਅਦ।
ਜਦੋਂ ਥਾਪੀ ਮਾਰੀ ਵੀਰੇ ਅਤੇ ਅਸੀਂ ਉਹ ਵੀਡੀਓ ਦੇਖ ਰਹੇ ਸੀ ਅਤੇ ਉਸ ਤੋਂ ਬਾਅਦ ਮੈਂ ਗੀਤ ਲਿਖ ਦਿੱਤਾ ਵੀਰੇ ਵੀ ਬਾਪੂ ਵਿੱਚ ਆ ਕੇ ਜੱਟ ਥਾਪੀ ਮਾਰ ਗਿਆ, ਮਰ ਕੇ ਵੀ ਜੱਟ ਵੈਰੀ ਲਲਕਾਰ ਗਿਆ, ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਮਰ ਕੇ ਵੀ ਸਿੱਧੂ ਵੈਰੀ ਲਲਕਾਰ ਗਿਆ। ਇਹ ਕਿਵੇਂ ਜਸ਼ਮਨ? ਮੇਰੇ ਕੁਝ ਯਾਦ ਨਹੀਂ ਵੀਰੇ, ਇਹਨਾਂ ਦੇ ਜ਼ਿਆਦਾ ਜ਼ਿਆਦਾ, ਮੈਂ ਤਾਂ ਸਿਰਫ ਲਿਖਦੀ ਹਾਂ ਜੀ।
ਕਿੱਦਾਂ ਬ ਸਿੱਧੂ ਮੂਸੇਵਾਲੇ।
ਬਾਪੂ ਵਿੱਚ ਆ ਕੇ ਅੱਟ ਥਾਪੀ ਮਾਰ ਗਿਆ, ਮਾਰ ਕੇ ਵੀ ਅੱਟ ਵੈਰੀ ਲਲਕਾਰ ਗਿਆ। ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕਈ ਚਪੇੜਾਂ ਮਾਰ ਗਿਆ। ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੀ ਚੋਰਾਂ ਵਾਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ। ਵੱਡੇ ਵੱਡਿਆਂ ਦੇ ਕੰਢੀ ਸਾਹ ਪਾ ਗਿਆ, ਕਹਿੰਦਿਆਂ ਕਹਾਉਂਦਿਆਂ ਦਾ ਗਾਹ ਪਾ ਗਿਆ। ਕਰਤੇ ਰਿਕਾਰਡ ਜਿਹੜੇ ਕੈਮ ਬਾਈ ਨੇ, ਟੁੱਟਣੇ ਨੀ ਕਿਸੇ ਕੋਲੋਂ ਅੜੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ। ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਤੁਹਾਡਾ ਗਾਹ ਪਾਊਗਾ। ਲੁਕਦਿਆਂ ਨੂੰ ਫੇਰ ਤੁਹਾਨੂੰ ਥਾਂ ਨਹੀਂ ਲੱਭਣੀ, ਜਾਊ ਕਰਤਾਰ ਸਾਡਾ ਭਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜੋ ਸਿੱਧੂ ਮੂਸੇਵਾਲੇ ਦੇ ਘਰੇ ਗਏ ਸੀ, ਜਾਂਦੇ ਹੋ ਤੁਸੀਂ?
ਹਾਂਜੀ ਵੀਰੇ, ਜਾਂਦੇ ਰਹਿੰਦੇ ਹੈਗੇ।
ਜਦੋਂ ਸੀਗਾ ਸਿੱਧੂ ਮੂਸੇਵਾਲਾ ਸੀਗਾ ਉਦੋਂ?
ਉਦੋਂ ਵੀ ਜਾਂਦੇ ਹੁੰਦੇ ਸੀ ਵੀਰੇ, ਉਹਦੀ ਗੁੜੀਆ ਛੋਟੀ ਸੀ, ਪੰਜ ਕੁ ਸਾਲ ਦੀ ਸੀ, ਅਤੇ ਵੀਰੇ ਨੂੰ ਜਾ ਕੇ ਇਹਨੇ ਸੌਂਗ ਸੁਣਾਉਣਾ ਅਤੇ ਬਾਈ ਨੇ ਫਿਰ ਉਹਦੀ ਕਹਿ ਤਾ ਸੀ ਵੀ ਇਹਨੇ ਵੱਡੇ ਹੋ ਕੇ ਸਿੰਗਰ ਹੀ ਬਣਨਾ, ਵੀ ਤੁਸੀਂ ਇਹਦੀ ਸਪੋਰਟ ਰੱਖਿਓ।
ਜੀ।
ਹਾਂਜੀ, ਅਤੇ ਪਰ ਉਦੋਂ ਉਹ ਵੀ ਕਹਿੰਦੇ ਹੁੰਦੇ ਸੀ ਵੀ ਇਹ ਮੈਂ ਵੀ ਇਹ ਜਦੋਂ ਵੱਡੀ ਹੋ ਗਈ ਤਾਂ ਮੈਂ ਇਹਦੀ ਪੂਰੀ ਫੁੱਲ ਸਪੋਰਟ ਕਰਾਂਗੇ। ਅਤੇ ਚਲੋ ਵੀਰਾ ਤਾਂ ਨਹੀਂ ਰਿਹਾ, ਪਰ ਮੰਮੀ ਪਾਪਾ ਦੀ ਆਪਾਂ ਨੂੰ ਬਹੁਤ ਸਪੋਰਟ ਹੈ ਜੀ।
ਜੀ। ਜੀ।
ਹਾਂਜੀ, ਅਸੀਂ ਤਾਂ ਨਹੀਂ ਚਾਹੁੰਦੇ ਸੀ ਵੀ ਜਸ਼ਮਨ ਦਾ ਆਪਾਂ ਮਾਰਕੀਟ ਦੇ ਵਿੱਚ ਗੀਤ ਲੈ ਕੇ ਆਈਏ, ਅਤੇ ਫਿਰ ਅਸੀਂ ਇੱਕ ਦਿਨ ਬੇਬੇ ਬਾਪੂ ਨੂੰ ਮਿਲਣ ਗਏ ਅਤੇ ਬਾਪੂ ਜੀ ਮਿਲੇ ਸਾਨੂੰ। ਉਹਨਾਂ ਨੇ ਕਿਹਾ ਵੀ ਇੱਕ ਇਹਦਾ ਯੂਟਿਊਬ ਸਪੈਸ਼ਲ ਚੈਨਲ ਬਣਾਓ ਅਤੇ ਉਹਦੇ ਵਿੱਚ ਇਹਨੂੰ ਲੋਕ ਮਿਲ ਸਕਣ, ਇਹਦੇ ਨਾਲ ਜਿਹੜੇ ਨੂੰ ਸਿੱਧੂ ਨੂੰ ਪਿਆਰ ਕਰਨ ਵਾਲੇ ਅਤੇ ਸਿੱਧੂ ਬਾਰੇ ਗੀਤ ਸੁਣ ਸਕਣ ਜਸ਼ਮਨ ਦੇ।
ਠੀਕ ਹੈ।
ਹਾਂਜੀ, ਅਤੇ ਹੁਣ ਆਪਾਂ ਜਸ਼ਮਨ ਦਾ ਗੀਤ ਕਰਾ ਚੁੱਕੇ ਹਾਂ ਜੀ ਇਹਦੇ ਖੁਦ ਦੇ ਚੈਨਲ ਜਸਮਨ ਸਿੱਧੂ ਪੀ ਬੀ ਇਕੱਤੀ 'ਤੇ, ਅਤੇ ਗੀਤ ਦਾ ਨਾਮ ਹੈ ਜੀ ਬਲੈਕ ਡੇ ਉਨੱਤੀ ਮਈ। ਅਤੇ ਸਾਰੇ ਬੱਚੀ ਦੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬੱਚੇ ਨੂੰ ਬਹੁਤ ਜ਼ਰੂਰਤ ਹੈ ਜੀ।
ਤੁਸੀਂ ਵੀ ਲਿਖਦੇ ਹੋ ਸੌਂਗਸ, ਤੁਸੀਂ ਵੀ ਇੱਕ ਛੋਟਾ ਜਿਹਾ ਬੋਲ ਸੁਣਾ ਦਿਓ ਗਾਣੇ ਦਾ।
ਕਿਹੜਾ ਸੁਣਾਈਏ ਜੀ, ਮੇਰੇ ਯਾਦ ਜੀ। ਜਸਮਨ, ਉਹ ਗੀਤ ਕਿਹੜਾ ਸੀ ਪੁੱਤ, ਮਰਨ ਤੋਂ ਪਹਿਲਾਂ ਆਪ ਜਨਾਜ਼ੇ ਹੋਰ ਕਿਸੇ ਨੇ ਗਾਏ ਨਹੀਂ, ਉਹ ਕਿਵੇਂ ਸੀ ਪੁੱਤ?
ਤੁਸੀਂ ਉਹ ਸੁਣਾ ਦਿਓ, ਨਾ ਮਾਨੋ, ਉਹ ਤੁਹਾਡੇ ਪੂਰਾ ਯਾਦ।
ਹਾਂ, ਤੂੰ ਇੱਕ ਸ਼ੇਰ ਨੂੰ ਜਨਮ ਦਿੱਤਾ, ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ, ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ ਤਾਂ ਕਿ ਕੁੱਤਿਆਂ ਅਤੇ ਗਿੱਦੜਾਂ ਨੂੰ ਹੋਰ ਕੁੱਤਿਆਂ ਅਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ।
ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ ਤੇਰੇ ਦਿੱਤੇ ਹੋਏ ਸੰਸਕਾਰ। ਜੱਟ ਬੈਲ ਬੋਰਡ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ, ਉਹ ਘੋੜਾ ਸੀ ਲੰਬੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ।
ਕਰਦਾ ਸੀ ਮਿੱਟੀ ਨੂੰ ਪਿਆਰ, ਨਾ ਸਮਝ ਪਾਈ ਸਰਕਾਰ।
ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ, ਉਹ ਪਿੰਡ ਜਵਾਰ ਕੇ ਚੱਲਿਆ ਲੈ ਕੇ ਦੋ ਤਿੰਨ ਵੈਲੀ ਯਾਰ।
ਕਾਲੀ ਥਾਰ, ਵਾਰ ਕੇ ਚੱਲਿਆ ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਗੱਦਾਰ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ।
ਕੋਈ ਫੈਨ ਭੁਲੇਖੇ ਆ ਗਿਆ, ਕੋਈ ਚੁਗਲਖੋਰ ਗੱਦਾਰ, ਚੁਗਲੀ ਕੀਤੀ ਤੇਰੇ ਪੁੱਤ ਦੀ। ਤੁਸੀਂ ਸੁਣਾ ਦਿਓ।
ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ।
ਗਾ ਕੇ ਪੁੱਤ,
ਤੇ ਸਟਾਰਟਿੰਗ।
ਗਾ ਕੇ ਪੁੱਤ, ਗਾ ਕੇ। ਹਾਂਜੀ।
ਨਾ ਮਾਂ ਨਾ, ਤੇ ਇੱਕ ਸ਼ੇਰ ਨੂੰ ਜਨਮ ਦਿੱਤਾ। ਸ਼ੇਰ ਦੀ ਮਾਂ ਕਦੇ ਰੋਂਦੀ ਨਹੀਂ। ਸ਼ੇਰ ਦੇ ਮਰ ਜਾਣ ਤੋਂ ਬਾਅਦ ਹੋਰ ਸ਼ੇਰ ਪੈਦਾ ਕਰਦੀ ਹੈ ਤਾਂ ਕਿ ਕੁੱਤਿਆਂ ਤੇ ਗਿੱਦੜਾਂ ਦੇ ਝੁੰਡ ਨੂੰ ਹੋਰ ਡਰ ਪੈਦਾ ਹੋਵੇ। ਨੀ ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬੈਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰੇਸ਼ ਦਾ, ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਸੀ ਜੱਟ ਦੇ ਲੰਬੇ ਵਾਲ। ਉਹ ਹਰ ਨਾ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ, ਉਹ ਪਿੰਡ ਜਵਾਰ ਕੇ ਚੱਲਿਆ, ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ 'ਚ ਘੇਰ ਕੇ, ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕਲੇ ਕਲੇ ਨੂੰ ਠੋਕਦਾ, ਜੱਟ ਕਲੇ ਕਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕਲੇ ਨੂੰ ਘੇਰਾ ਪੈ ਗਿਆ, ਕਲੇ ਨੂੰ ਘੇਰਾ ਪੈ ਗਿਆ, ਕਿਤੇ ਸੰਤਾਲੀ ਵਾਲੇ ਵਾਰ। ਜੱਟ ਖਾ ਕੇ ਸੋਲਾਂ ਗੋਲੀਆਂ, ਜੱਟ ਖਾ ਕੇ ਸੋਲਾਂ ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਿਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ। ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ, ਮਾਂ ਤੇਰੀ ਕੁੱਖੋਂ ਫੇਰ। ਮਾਂ ਤੇਰਾ ਘਰ ਰੁਸ਼ਨਾ ਜਾਊ ਜੇ ਸ਼ਬਦੀ ਪਾ ਗਿਆ ਫੇਰ।
ਅ, ਯਸ਼ੂਪ੍ਰੀਤ ਜੀ, ਜੋ ਤੁਸੀਂ ਨਇਆ Song ਗਾਇਆ ਹੈ, ਜੋ ਨ- ਨਇਆ Song ਆਇਆ, ਉਹਦੇ ਥੋੜ੍ਹੇ ਦੋ ਬੋਲ ਸੁਣਾ ਦਿਓ ਥੋੜ੍ਹੇ ਉਹਦੇ ਵੀ।
ਸਾਡਾ ਜੀ ਗੀਤ ਦੇ ਕੁੱਲ ਛੇ ਪੈਰੇ ਸੀਗੇ ਜੀ।
ਠੀਕ ਹੈ ਜੀ।
ਤੇ ਅਤੇ ਉਸ ਦੇ ਵਿੱਚੋਂ ਉਹਨਾਂ ਨੇ ਚਾਰ ਪੈਰੇ ਲਾਤੇ ਸੀਗੇ ਅਤੇ ਦੋ ਪੈਰੇ ਕੱਟਤੇ ਸੀ ਅਤੇ ਉਸ ਦੇ ਵਿੱਚੋਂ ਮੇਰਾ ਇੱਕ ਪੈਰਾ ਯਾਦ ਹੈ ਜੀ।
ਹਾਂ, ਉਹ ਸੁਣਾ ਦਿਓ।
ਸਰਬਣ ਵਰਗਾ ਪੁੱਤ ਮਾਪਿਆਂ ਦਾ ਜੱਗ ਤੇ ਨਾਮ ਕਮਾ ਗਿਆ ਓਏ, ਸਿਰ ਤੇ ਬੰਨ੍ਹ ਕੇ ਪਗੜੀ ਜੱਟਾ ਵੈਲਵੋੜ ਤੇ ਛਾ ਗਿਆ ਓਏ। ਸੱਪਾਂ ਨੂੰ ਦੁੱਧ ਰਿਹਾ ਪਿਲਾਉਂਦਾ, ਪੀ ਪੀ ਕੇ ਡੰਗ ਮਾਰ ਗਏ। ਤੇਰੇ ਸਿਰ ਤੋਂ ਚੱਲੇ ਜਿਹੜੇ ਉਹੀ ਨਿਕਲੀਆਂ ਲੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਜਸਮਨ ਸਿੱਧੂ। ਜਿਵੇਂ ਤੁਸੀਂ ਜਾਣਦੇ ਹੋ, ਬੀਤੇ ਦਿਨਾਂ ਵਿੱਚ ਲੱਖੇ ਸਿਧਾਣੇ ਬਾਈ ਦੀ ਬਹੁਤ ਕੁੱਟਮਾਰ ਹੋਈ ਅਤੇ ਮੈਂ ਮੇਰੀ ਮੰਮਾ ਦਾ ਲਿਖਿਆ ਇੱਕ ਗੀਤ ਸੁਣਾਉਣੀ ਹੈਗੀ ਵੀ ਜਿਵੇਂ ਪੰਜਾਬ ਦੇ ਪੁੱਤ ਵੀ ਆ ਪੰਜਾਬ ਦੇ ਹੱਕਾਂ ਲਈ ਲੜਦੇ ਹੈਗੇ ਅਤੇ ਇਹ ਗੀਤ ਉਹਨਾਂ ਲਈ ਹੈਗਾ, ਜਿਵੇਂ ਪਰਵਿੰਦਰ ਝੋਟਾ, ਭਾਨਾ ਸਿੱਧੂ ਅਤੇ ਲੱਖਾ ਸਿਧਾਣਾ, ਅਤੇ ਇਹ ਇਹਨਾਂ ਤਿੰਨਾਂ ਲਈ ਗੀਤ ਹੈਗਾ। ਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਦਾ ਖਾਲਸਾ, ਧੰਨ ਤੇਰੀ ਕੁਰਬਾਨੀ, ਧੰਨ ਧੰਨ ਸਤਿਗੁਰੂ ਬਾਜਾਂ ਵਾਲਾ, ਜੋ ਪੁੱਤਰਾਂ ਦੇ ਦਾਨੀ। ਦਾਨ ਕਰਨ ਲਈ ਦੱਸ ਗਿਆ ਤੈਨੂੰ, ਦਾਨ ਕਰਨ ਲਈ ਦੱਸ ਗਿਆ ਤੈਨੂੰ, ਉਹ ਪੰਜਾਬ ਸਿਆਂ, ਤੇਰੇ ਨਾਲ ਆ ਕੇ ਖੜਦਾ ਨੀ ਕੋਈ ਕਿਉਂ ਪੰਜਾਬ ਸਿਆਂ। ਕਈ ਮਾਵਾਂ ਦੇ ਪੁੱਤ ਮਰ ਗਏ ਤੇ ਕਈ ਭੈਣਾਂ ਦੇ ਭਾਈ, ਅੰਨ ਪਾਣੀ ਨੂੰ ਲੋਕ ਤਰਸਦੇ, ਮੱਚ ਗਈ ਵੇਖ ਤਬਾਹੀ। ਤੇਰੇ ਉਜੜੇ ਘਰ ਵਿੱਚ ਵੜਦਾ ਨਾ ਕੋਈ ਕਿਉਂ ਪੰਜਾਬ ਸਿਆਂ, ਪੰਜਾਬ ਸਿਆਂ, ਪੰਜਾਬ ਸਿਆਂ, ਹੋ ਤੇਰੇ ਨਾਲ ਆ ਕੇ ਖੜਦਾ ਨੀ ਕੋਈ ਕਿਉਂ ਪੰਜਾਬ ਸਿਆਂ। ਬਾਪੂ ਵਿੱਚ ਆ ਕੇ ਅੱਟ ਥਾਪੀ ਮਾਰ ਗਿਆ, ਮਾਰ ਕੇ ਵੀ ਅੱਟ ਵੈਰੀ ਲਲਕਾਰ ਗਿਆ। ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕਚਪੇੜਾ ਮਾਰ ਗਿਆ। ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੀ ਚੋਰਾ ਰਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਵੱਡੇ ਵੱਡਿਆਂ ਦੇ ਕੰਢੀ ਸਾਹ ਪਾ ਗਿਆ, ਕਹਿੰਦਿਆਂ ਕਹਾਉਂਦਿਆਂ ਦਾ ਗਾਹ ਪਾ ਗਿਆ। ਹੋ ਕਰ ਤੇਰੇ ਘਰ ਜਿਹੜੇ ਕਾਇਮ ਬਾਈ ਨੇ, ਟੁੱਟਣੇ ਨੀ ਕਿਸੇ ਕੋਲੋਂ ਅੜੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਵੱਡੇ ਵੱਡਿਆਂ ਦੇ ਕੰਢੀ ਸਾਹ ਪਾ ਗਿਆ, ਕਹਿੰਦਿਆਂ ਕਹਾਉਂਦਿਆਂ ਦਾ ਗਾਹ ਪਾ ਗਿਆ। ਉਹ ਕਰ ਤੇਰੇ ਘਰ ਜਿਹੜੇ ਕਾਇਮ ਬਾਈ ਨੇ, ਟੁੱਟਣੇ ਨੀ ਕਿਸੇ ਕੋਲੋਂ ਅੜੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੋਭਾ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ, ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਤੁਹਾਡਾ ਗਾਹ ਪਾਊਗਾ, ਲੁਕਦਿਆਂ ਨੂੰ ਫੇਰ ਤੁਹਾਨੂੰ ਥਾਂ ਨਹੀਂ ਲੱਭਣੀ। ਜਾਊ ਕਰਤਾਰ ਸਾਡਾ ਭਲੀ ਕਰਕੇ। ਹੋ ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਜ਼ਿੰਦਗੀ ਦੀ ਮੰਗੀ ਨਾ ਤੂੰ ਭੀਖ ਓਏ ਜੱਟਾ, ਪੱਥਰ ਤੇ ਖਿੱਚ ਗਿਆ ਲੀਕ ਓਏ ਜੱਟਾ। ਪਹਿਲਾ ਬੰਦਾ ਦੁਨੀਆ ਤੇ ਇੱਕ ਵੇਖਿਆ, ਮੌਤ ਵਾਲੀ ਦੱਸਦਾ ਤਰੀਕ ਓਏ ਜੱਟਾ। ਆਪਣਾ ਜਨਾਜ਼ਾ ਜੱਟ ਆਪ ਗਾ ਗਿਆ, ਦੋ ਸੌ ਪਚਾਨਵੇਂ ਤਰੀਕ ਦੱਸ ਕੇ। ਹੋ ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਮਾਂ ਦਾ ਦੁੱਧ ਪੀਤਾ ਸੀ ਤਾਂ ਆਉਂਦੇ ਦੱਸ ਕੇ, ਰੱਖ ਲੈਂਦਾ ਸਿੱਧੂ ਤੁਹਾਡੀ ਧੌਣ ਪੱਟ ਕੇ। ਬੁੱਢੇ ਮਾਪਿਆਂ ਦਾ ਤੁਹਾਨੂੰ ਮਾਰੂਗਾ ਸਰਾਫ, ਜਿਨ੍ਹਾਂ ਦਾ ਲੈ ਗਏ ਤੁਸੀਂ ਕਲੇਜਾ ਕੱਢ ਕੇ। ਲੱਥਣਾ ਨੀ ਕਦੇ ਤੁਹਾਡਾ ਪਾਪ ਪੁੱਚੜੋ, ਦਗੇ ਵੱਜ ਗਏ ਹੁਣ ਕੀ ਕਰਕੇ। ਹੋ ਅਣਖ ਨਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਮੇਰਾ ਨਵਾਂ ਗੀਤ ਆ ਗਿਆ ਜੀ, ਬਲੈਕ ਡੇ ਉਨੱਤੀ ਮਈ, ਸਿੱਧੂ ਬਾਈ ਨੂੰ ਸਮਰਪਿਤ ਸਮਰਪਿਤ ਅਤੇ ਭਾਈ ਬਲਵਿੰਦਰ ਜਟਾਣਾ ਨੂੰ। ਤੁਹਾਨੂੰ ਮੈਂ ਗੀਤ ਸੁਣਾ ਦਿੰਦੀ ਹਾਂ ਜੀ। ਅਤੇ ਮੇਰੇ ਜਿਹੜਾ ਪੇਜ ਹੈ ਜਸਮਨ ਸਿੱਧੂ ਹੈ ਜੀ, ਜਸਮਨ ਸਿੱਧੂ ਪੀ ਵੀ ਥਰਟੀ ਵਨ, ਅਤੇ ਤੁਸੀਂ ਜਾ ਕੇ ਇਸ ਨੂੰ ਸਬਸਕ੍ਰਾਈਬ ਕਰੋ। ਉਨੱਤੀ ਮਈ ਦਿਨ ਚੜ੍ਹਿਆ ਕਾਲਾ ਓਏ, ਜੱਟ ਮਾਰਤਾ ਮੂਸੇ ਵਾਲਾ ਓਏ। ਜੱਗ ਦੇ ਉੱਤੇ ਨੇਰ ਛਾ ਗਿਆ, ਜੱਗ ਦੇ ਉੱਤੇ ਨੇਰ ਛਾ ਗਿਆ, ਧਰਤੀ ਕੰਬੀ ਅੰਬਰ ਰੋਇਆ ਓਏ। ਜਿੱਤ ਕੇ ਬਾਜੀ ਹਾਰ ਗਏ ਮਾਪੇ, ਹੋ ਗਿਆ ਹਾਲ ਫਕੀਰਾਂ ਓਏ। ਦੁਨੀਆ ਤਾਂ ਜਿੱਤ ਤੁਰ ਗਿਆ ਜੱਟਾ, ਹਾਰ ਗਈਆਂ ਤਕਦੀਰਾਂ ਓਏ। ਜਿਹੜਾ ਬਾਈ ਦਾ ਨਵਾਂ ਗੀਤ ਆਇਆ, ਬਾਈ ਨੇ ਉਹ 'ਚ ਲੀਰਾਂ ਦੀ ਗੱਲ ਕੀਤੀ ਹੈਗੀ, ਪਰ ਅਸੀਂ ਉਹਨਾਂ ਲੀਰਾਂ ਦਾ ਨਾਮ ਤਾਂ ਨਹੀਂ ਲੈ ਸਕਦੇ। ਅਤੇ ਬਾਈ ਦੇ ਨਵੇਂ ਗੀਤ ਆਉਣ ਤੋਂ ਪਹਿਲਾਂ ਹੀ ਆਪਾਂ ਗੀਤ ਗਾਤਾ ਸੀਗਾ ਝੋਟਾ ਯਾਰ, ਉਹ ਆਪਾਂ ਤੁਹਾਨੂੰ ਸੁਣਾਉਣੇ ਹੈਗੇ। ਕਈਆਂ ਦੇ ਤੂੰ ਪੁੱਤਰਾ ਬਣਾ ਗਿਆ ਰੋਟੀ ਓਏ, ਅੱਜ ਨੀ ਤੂੰ ਉਹਨਾਂ ਦੀ ਤਾਂ ਹੋ ਗਈ ਖੋਟੀ ਓਏ। ਖਾ ਕੇ ਪੁੱਤਾ ਮਾਸ ਤੇਰਾ ਬੋਟੀ ਬੋਟੀ ਓਏ, ਫਿਰਦੇ ਆ ਅੱਜ ਉਹ ਡਕਾਰ ਮਾਰਦੇ। ਪੁੱਛਦਾ ਨੀ ਆ ਕੇ ਕੋਈ ਬੇਬੇ ਬਾਪੂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਪੁੱਛਦਾ ਨੀ ਆ ਕੇ ਕੋਈ ਤੇਰੀ ਮਾਂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਤੇਰੇ ਬਾਪੂ ਨੂੰ ਜੋ ਬਾਪੂ ਕਹਿੰਦੇ ਹੁੰਦੇ ਸੀ, ਤੇਰੇ ਸਾਹਾਂ ਵਿੱਚ ਜੋ ਸਾਹ ਲੈਂਦੇ ਹੁੰਦੇ ਸੀ, ਉਹੀ ਪੁੱਤਾ ਜ਼ਿੰਮੇਵਾਰ ਤੇਰੀ ਮੌਤ ਦੇ, ਜੋ ਤੇਰੇ ਨਾਲ ਨਾਲ ਰਹਿੰਦੇ ਹੁੰਦੇ ਸੀ। ਮੂੰਹ ਤੇ ਲੋਕ ਮਾਰਦੇ ਸੀ ਮਿੱਠੀਆਂ, ਢਿੱਡ ਵਿੱਚ ਰੱਖਦੇ ਸੀ ਖੋਟਾਂ ਖਾਰ ਓਏ। ਪੁੱਛਦਾ ਨੀ ਆ ਕੇ ਕੋਈ ਬੇਬੇ ਬਾਪੂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਹੁਣ ਨਾ ਕੋਈ ਪਹੁੰਚਦਾ ਹਵੇਲੀ ਪੁੱਤ ਵੇ, ਜਿਹੜੇ ਤੇਰੇ ਯਾਰ ਬਣੇ ਵੈਲੀ ਪੁੱਤ ਵੇ। ਰੋਟੀ ਤੱਕ ਮਸਲਾ ਸੀ ਗੁਣ ਚੋਦਾਂ ਦਾ, ਜਿਨ੍ਹਾਂ ਨੇ ਕਰਾਏ ਤੇਰੇ ਉੱਤੇ ਵਾਰ ਓਏ। ਪੁੱਛਦਾ ਨੀ ਆ ਕੇ ਕੋਈ ਬੇਬੇ ਬਾਪੂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਪੁੱਛਦਾ ਨੀ ਆ ਕੇ ਕੋਈ ਤੇਰੀ ਮਾਂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਮੈਂ ਤਾਂ ਤੇਰੇ ਬਿਨਾਂ ਲੈਂਦੀ ਸਾਰ ਪੁੱਤ ਵੇ, ਜੱਗ ਉੱਤੇ ਰੁੱਲ ਗਿਆ ਤੇਰਾ ਪਿਆਰ ਵੇ। ਬਿਨਾਂ ਵਿਆਹ ਜਿਹੜੇ ਤੂੰ ਕਰ ਗਿਆ ਵਿਧਵਾ, ਉਹਦੇ ਬਾਰੇ ਸੋਚੇ ਸਾਰਾ ਸੰਸਾਰ ਓਏ। ਧੀ ਨੀ ਉਹ ਸਾਡਾ ਪੁੱਤ ਬਣ ਗਿਆ, ਲੱਗ ਕੇ ਕਲੇਜਾ ਦਿੰਦੀ ਸੀਨਾ ਠਾਰ ਓਏ। ਪੁੱਛਦਾ ਨੀ ਆ ਕਿ ਕੋਈ ਬੇਬੇ ਬਾਪੂ ਨੂੰ, ਆਖਦੇ ਹੁੰਦੇ ਸੀ ਜਿਹੜੇ ਝੋਟਾ ਯਾਰ ਓਏ। ਸੁਬਹ ਸੁਬਹ ਜਾਂਦਾ ਜਦੋਂ ਦਿਨ ਚੜ੍ਹ ਓਏ, ਤੇਰੇ ਫੈਨਾਂ ਨਾਲ ਜਾਂਦਾ ਘਰ ਪਰ ਓਏ। ਲੰਡਨ ਅਮਰੀਕਾ ਬੰਬੇ ਵਾਲੇ ਸੋਹਣਿਆ, ਤੇਰੇ ਮਾਪਿਆਂ ਨਾਲ ਜਾਂਦੇ ਆ ਕੇ ਖੜ ਓਏ। ਟਾਹਲੀ ਵਾਲੇ ਖੇਤ ਵਿੱਚ ਹੋਣ ਛੁੱਟੀਆਂ, ਛੱਡ ਕੇ ਹਵੇਲੀ ਜਿੱਥੇ ਪਾ ਲਿਆ ਕਰ ਓਏ। ਇੱਕ ਵਾਰੀ ਸਿੱਧੂਆ ਤੂੰ ਝਾਤ ਮਾਰ ਜਾ, ਤੇਰੇ ਮਾਪਿਆਂ ਦਾ ਵੇਖ ਬੁਰਾ ਹਾਲ ਓਏ। ਤੂੰ ਮਾਣ ਕਰਿਆ ਕਰ ਅੰਮੀਏ, ਤੂੰ ਜੰਮਿਆ ਇੱਕ ਸਰਦਾਰ। ਉਹਨੂੰ ਕਿੱਥੋਂ ਕਿੱਥੇ ਲੈ ਗਏ, ਉਹਨੂੰ ਕਿੱਥੋਂ ਕਿੱਥੇ ਲੈ ਗਏ, ਸੁੱਟ ਦਿੱਤੇ ਹੋਏ ਸੰਸਕਾਰ। ਉਹ ਬੈਲਵਾੜ ਤੱਕ ਪਹੁੰਚ ਕੇ ਕਰਦਾ ਸੀ ਮਿੱਟੀ ਨੂੰ ਪਿਆਰ। ਉਹ ਘੋੜਾ ਸੀ ਲੰਮੀ ਰੇਸ ਦਾ ਨਾ ਸਮਝ ਪਾਈ ਸਰਕਾਰ। ਉਹ ਘੋੜਾ ਸੀ ਲੰਮੀ ਰੇਸ ਦਾ ਨਾ ਸਮਝ ਪਾਈ ਸਰਕਾਰ। ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਉਹ ਸੀ ਸਿਰ ਤੇ ਪੱਗ ਬੰਨ੍ਹਦਾ, ਸੀ ਜੱਟ ਦੇ ਲੰਬੇ ਵਾਲ। ਉਹ ਹਰ ਨਾ ਰੱਖਦਾ ਸੀ ਮਾਂ ਬਾਪ ਦਾ ਖਿਆਲ। ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਇੱਕ ਦਿਨ ਐਸਾ ਚੜ੍ਹਿਆ ਚੰਦਰਾ, ਉਹਨੇ ਕੱਢੀ ਕਾਲੀ ਥਾਰ। ਉਹ ਪਿੰਡ ਜਵਾਰ ਕੇ ਚੱਲਿਆ, ਉਹ ਪਿੰਡ ਜਵਾਰ ਕੇ ਚੱਲਿਆ, ਲੈ ਕੇ ਦੋ ਤਿੰਨ ਵੈਲੀ ਯਾਰ। ਕੋਈ ਫੈਨ ਭੁਲੇਖੇ ਆਇਆ, ਕੋਈ ਫੈਨ ਭੁਲੇਖੇ ਆਇਆ, ਕੋਈ ਚੁਗਲਖੋਰ ਗੱਦਾਰ। ਚੁਗਲੀ ਕੀਤੀ ਤੇਰੇ ਪੁੱਤ ਦੀ, ਚੁਗਲੀ ਕੀਤੀ ਤੇਰੇ ਪੁੱਤ ਦੀ, ਕਹਿੰਦਾ ਸਿੱਧੂ ਆ ਗਿਆ ਘਰ ਤੋਂ ਬਾਹਰ। ਇਹਨੂੰ ਮੂਸੇ ਚੌਂਕ 'ਚ ਘੇਰ ਕੇ, ਇਹਨੂੰ ਮੂਸੇ ਚੌਂਕ 'ਚ ਘੇਰ ਕੇ ਤੁਸੀਂ ਦਿਓ ਗੋਲੀਆਂ ਮਾਰ। ਜੱਟ ਕੱਲੇ ਕੱਲੇ ਨੂੰ ਠੋਕਦਾ, ਜੱਟ ਕੱਲੇ ਕੱਲੇ ਨੂੰ ਠੋਕਦਾ, ਜੇ ਆਉਂਦੇ ਸਿੱਧੂ ਨੂੰ ਲਲਕਾਰ। ਕੱਲੇ ਨੂੰ ਘੇਰਾ ਪੈ ਗਿਆ, ਕੱਲੇ ਨੂੰ ਘੇਰਾ ਪੈ ਗਿਆ, ਕੀਤੇ ਸੰਤਾਲੀ ਵਾਲੇ ਵਾਰ। ਜੱਟ ਖਾ ਕੇ ਸੋਲਾਂ ਗੋਲੀਆਂ, ਜੱਟ ਖਾ ਕੇ ਸੋਲਾਂ ਗੋਲੀਆਂ, ਕੀਤਾ ਵੈਪਨ ਵਿੱਚੋਂ ਵਾਰ। ਫਿਰ ਡਰਦੇ ਵੈਰੀ ਭੱਜ ਗਏ, ਫਿਰ ਡਰਦੇ ਵੈਰੀ ਭੱਜ ਗਏ, ਦਿੱਤੇ ਵੇਰਾਂ ਵਾਂਗ ਖਿਲਾਰ। ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਮਾਂ ਹੁੰਦਾ ਤੇਰੀ ਕੁੱਖ ਦਾ ਜੰਮਿਆ, ਖੜਦਾ ਪੁੱਤ ਤੇਰੇ ਦੇ ਨਾਲ। ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਮਾਂ ਸਬਰਾਂ ਦਾ ਘੁੱਟ ਭਰ ਲਵੀਂ, ਤੇਰਾ ਰੁੱਸ ਗਿਆ ਪਰਵਰਦਗਾਰ। ਮਾਂ ਛੱਡ ਦੇ ਰੱਬ ਤੇ ਡੋਰੀਆਂ, ਮਾਂ ਛੱਡ ਦੇ ਰੱਬ ਤੇ ਡੋਰੀਆਂ, ਚੜੂਗੀ ਇੱਕ ਸਵੇਰ। ਮਾਂ ਤੇਰੇ ਸਿੱਧੂ ਪੁੱਤ ਨੇ ਜੰਮਣਾ, ਮਾਂ ਤੇਰੀ ਕੁੱਖੋਂ ਫੇਰ। ਮਾਂ ਤੇਰਾ ਘਰ ਰੁਸ਼ਨਾ ਜਾਊ ਜੋ ਸ਼ੁਭਦੀਪ ਆ ਗਿਆ ਫੇਰ।